ਹਾਂਜੀ ਦੋਸਤੋ, ਚਾਹ ਵਾਲੀ ਕੁੜੀ ਨਿੱਤ ਨਵੇਂ ਤੋਂ ਨਵਾਂ ਬਿਆਨ ਬਦਲਦੀ ਰਹਿੰਦੀ ਹੈ। ਪਹਿਲਾਂ ਤਾਂ ਇਹ ਗੱਲ ਆਖਦੀ ਸੀ ਕਿ ਮੇਰਾ ਪਿਓ ਨਸ਼ੇੜੀ ਹੈ, ਸਾਨੂੰ ਬਹੁਤ ਜ਼ਿਆਦਾ ਕੁੱਟਦਾ ਮਾਰਦਾ ਹੈ ਅਤੇ ਬਾਅਦ ਦੇ ਵਿੱਚ ਇਸ ਕੁੜੀ ਨੇ ਲੋਕਾਂ ਦੇ ਕੋਲੋਂ ਮਾਫੀ ਮੰਗੀ ਸੀ ਕਿ ਮੈਥੋਂ ਗਲਤੀ ਦੇ ਨਾਲ ਬੋਲਿਆ ਗਿਆ। ਹੁਣ ਇਹ ਕੁੜੀ ਇਹ ਗੱਲ ਆਖਦੀ ਹੈ ਕਿ ਮੈਨੂੰ ਮਾਰਨ ਦੀਆਂ ਧਮਕੀਆਂ ਆ ਰਹੀਆਂ ਹਨ, ਜਿਸ ਦੇ ਵਿੱਚ ਜ਼ਿੰਮੇਵਾਰ ਮੇਰਾ ਪਿਓ ਹੋਵੇਗਾ। ਦੋਸਤੋ, ਅੱਗੇ ਤੁਸੀਂ ਵੀਡੀਓ ਦੇਖੋ। ਵੀਡੀਓ ਦੇਖਣ ਤੋਂ ਬਾਅਦ ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਵਿਚਾਰ ਹਨ?
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਤੇ ਭੈਣਾਂ ਨੂੰ। ਮੈਂ ਤੁਹਾਡੀ ਆਪਣੀ ਚਾਹ ਵਾਲੀ ਕੁੜੀ। ਮੈਂ ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਕਿ ਮੈਨੂੰ ਹੋਰ ਨਹੀਂ ਕੁਝ ਪਤਾ, ਮੈਂ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਪਲੀਜ਼ ਸਾਨੂੰ ਧਮਕੀਆਂ ਨਾ ਦਵਾਓ। ਮੈਂ ਆਪਣੇ ਪਿਓ ਨੂੰ ਕਹਿੰਦੀ ਹਾਂ ਕਿ ਸਾਨੂੰ ਧਮਕੀਆਂ ਨਾ ਦਵਾਓ। 15 ਸਾਲ ਹੋ ਗਏ, ਤੁਸੀਂ ਸਾਨੂੰ ਪੁੱਛਿਆ ਨਹੀਂ। ਜੇ ਅਸੀਂ ਆਪਣੀ ਰੋਜੀ ਰੋਟੀ ਚਲਾ ਰਹੇ ਹਾਂ ਚਾਹ ਤੋਂ, ਤੇ ਪਲੀਜ਼ ਸਾਨੂੰ ਚਲਾਉਣ ਦਿਓ, ਕਿਉਂਕਿ ਸਾਨੂੰ ਧਮਕੀਆਂ ਤੁਸੀਂ ਦੇਈ ਜਾਂਦੇ ਹੋ ਕਿ ਤੇਰੀ ਮਾਂ ਮਾਰ ਦੇਣੀ ਆ। ਠੀਕ ਆ, ਸਾਨੂੰ ਕੁਝ ਵੀ ਹੁੰਦਾ ਵਾ, ਜ਼ਿੰਮੇਵਾਰ ਤੁਸੀਂ ਹੋ। ਹੁਣ ਤਿੰਨਾਂ ਚੋਂ ਕੋਈ ਵੀ ਕਿਸੇ ਨੂੰ ਵੀ ਕੁਛ ਹੁੰਦਾ ਵਾ ਤਾਂ ਤੁਸੀਂ ਜ਼ਿੰਮੇਵਾਰ ਹੋ। ਮੈਂ ਸੰਗਤ ਅੱਗੇ ਬੇਨਤੀ ਕਰਦੀ ਹਾਂ ਕਿ ਮੈਂ ਇੱਥੇ ਫੋਟੋਆਂ ਲਾ ਦਿੰਦੀ ਹਾਂ, ਇੱਕ ਪਾਸੇ ਦਰਖਾਸਤ ਦੀ ਲਾ ਦਿੰਦੀ ਹਾਂ ਤੇ ਇੱਕ ਪਾਸੇ ਮੈਂ ਆਪਣੀ ਐਪਲੀਕੇਸ਼ਨ ਦੀ ਲਾ ਦਿੰਦੀ ਹਾਂ, ਜਿਹੜੀਆਂ ਕਿ ਸਾਡੀਆਂ ਥੋੜੇ ਟਾਈਮ ਪਹਿਲਾਂ, ਕੁਝ ਸਾਲ ਪਹਿਲਾਂ ਹੋਈਆਂ ਸੀ ਕੁੱਟਮਾਰ ਦੀਆਂ, ਕਿਉਂਕਿ ਕੁੱਟਮਾਰ ਕਹਿਣ ਨਾਲ ਤਾਂ ਚਲੋ ਕਹਿ ਦੇਣਗੇ ਅਸੀਂ ਨਹੀਂ ਕੀਤੀ, ਪਰ ਸਰਕਾਰ ਕਦੇ ਝੂਠ ਨਹੀਂ ਬੋਲਦੀ। ਇੱਕੋ ਅਰਦਾਸ ਆ ਕਿ ਸਾਨੂੰ ਧਮਕੀਆਂ ਨਾ ਦਵਾਓ, ਕਿਉਂਕਿ ਮੇਰਾ ਇੱਕ ਭਰਾ ਵਾ। ਜੇ ਸਾਡੇ ਤਿੰਨਾਂ ਚੋਂ ਕਿਸੇ ਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਹਰਜਿੰਦਰ ਸਿੰਘ ਪਿੰਡ ਦੀਨੇਵਾਲ ਤੋਂ, ਜ਼ਿੰਮੇਵਾਰ ਉਹ ਹੋਵੇਗਾ। ਧੰਨਵਾਦ।